ਪਿੰਡ ਸ਼ਾਹਪੁਰ ਪੀਰਾਂ 'ਚ ਸੀਵਰੇਜ ਦੀ ਸਮੱਸਿਆ ਹੋਣ ਕਰਕੇ ਪਾਣੀ ਦੀ ਨਿਕਾਸੀ ਸੰਬੰਧੀ ਆ ਰਹੀਆਂ ਵੱਡੀਆਂ ਮੁਸ਼ਕਿਲਾਂ। ਇੱਥੋਂ ਥੋੜ੍ਹੀ ਦੂਰੀ ਤੇ ਪੈਂਦੇ ਪਿੰਡ ਸ਼ਾਹਪੁਰ ਪੀਰਾਂ ਸੀਵਰੇਜ ਦੀ ਸਮੱਸਿਆ ਹੋਣ ਕਰਕੇ ਪਾਣੀ ਦੀ ਨਿਕਾਸੀ ਸੰਬੰਧੀ ਵੱਡੀ ਮੁਸ਼ਕਿਲਾਂ ਆ ਰਹੀਆਂ ਹਨ। ਇਸ ਮੌਕੇ ਜੋਗਿੰਦਰ ਸਿੰਘ ਪੁੱਤਰ ਅਜੀਤ ਸਿੰਘ ਤੇ ਗੁਰਮੇਲ ਸਿੰਘ ਨੇ ਦੱਸਿਆ, ਉਹਨਾਂ ਦੇ ਘਰ ਦੀ ਨੀਂਹ ਵੀ ਬੈਠ ਚੁੱਕੀ ਹੈ, ਕਿਉਂਕਿ ਪਾਣੀ ਗਲੀਆਂ ਤੇ ਘਰਾਂ 'ਚ ਵੜ ਜਾਂਦਾ ਹੈ। ਖਾਸ ਕਰਕੇ ਜਦੋਂ ਬਾਰਿਸ਼ ਦਾ ਮੌਸਮ ਹੁੰਦਾ ਹੈ ਤਾਂ ਵੱਡੀ ਮੁਸ਼ਕਿਲ ਲੋਕਾਂ ਸਾਹਮਣੇ ਖੜ੍ਹ ਜਾਂਦੀ ਹੈ। ਕੁਲਬੀਰ ਸਿੰਘ, ਗੁਰਮੀਤ ਸਿੰਘ, ਸੁਖਵਿੰਦਰ ਸਿੰਘ, ਹਰਮਨ ਸਿੰਘ, ਕਰਨ ਸਿੰਘ, ਲਖਬੀਰ ਕੌਰ ਸਾਬਕਾ ਮੈਂਬਰ ਪੰਚਾਇਤ ਤੇ ਪਲਵਿੰਦਰ ਕੌਰ, ਬਲਕਾਰ ਸਿੰਘ ਮੈਂਬਰ ਪੰਚਾਇਤ ਵੱਲੋਂ ਕੁਝ ਪਿੰਡਾਂ ਦੇ ਪਤਵੰਤਿਆਂ ਦੇ ਦੋਸ਼ ਲਗਾਉਂਦੇ ਹੋਏ ਦੱਸਿਆ ਕਿ ਕਈ ਲੋਕ ਕੰਮ 'ਚ ਅੜਿੱਕਾ ਪਾਉਂਦੇ, ਕਈ ਵਾਰ ਗਲੀ ਬਣਾਉਣ ਲਈ ਜਾਂਦੇ ਹਾਂ ਤੇ ਕਦੇ ਪੋਟੇ ਦਿੱਤੇ ਆ ਜਾਂਦੀਆਂ ਹਨ। ਉਹਨਾਂ ਕਿਹਾ ਕਿ ਕਿਸੇ ਵੀ ਸਰਕਾਰ ਦਾ ਇਸ ਪਾਸੇ ਧਿਆਨ ਨਹੀਂ ਹੈ। ਇਸ ਸੰਬੰਧੀ ਪਿਛਲੇ 2 ਦਿਨੀ ਤੋਂ ਦਰਖਾਸਤਾਂ ਵਾਟਰ ਸਪਲਾਈ ਤੇ ਸੀਵਰੇਜ ਸੰਬੰਧੀ ਵੀਡੀਓ ਦਫ਼ਤਰ ਢਿਲਵਾਂ ਵਿਖੇ ਦਿੱਤੀਆਂ ਗਈਆਂ ਹਨ, ਪਰ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋ ਸਕੀ। ਜ਼ਿਕਰਯੋਗ ਪਿੰਡ ਦੀਆਂ ਗਲੀਆਂ ਤੇ ਘਰਾਂ ਵਿੱਚ ਬਾਰਿਸ਼ ਦਾ ਪਾਣੀ ਖੜ੍ਹਾ ਰਹਿਣਾ ਕਰਕੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਪੈਦਾ ਹੋ ਰਹੀਆਂ ਹਨ। ਦੂਜੇ ਪਾਸੇ ਮਨਜੀਤ ਸਿੰਘ ਮੰਨਾ ਨੇ ਦੱਸਿਆ ਕਿ ਪਿੰਡ ਦੇ ਸਰਪੰਚ ਵੱਲੋਂ ਜਿਹੜੀਆਂ ਸਰਕਾਰ ਵੱਲੋਂ ਆਉਂਦੀਆਂ ਹਨ, ਉਹ ਵਿਕਾਸ ਦੇ ਕੰਮਾਂ ਤੇ ਨਹੀਂ ਲੱਗ ਰਹੀਆਂ, ਸਗੋਂ ਪਿੰਡ ਦੇ ਵਿਕਾਸ ਦੇ ਕੰਮ ਅਸੀਂ ਆਪਣੇ ਪਾਸੋਂ ਖਰਚਾ ਕਰਕੇ ਕਰ ਰਹੇ ਹਾਂ। ਉਹਨਾਂ ਕਿਹਾ ਕਿ ਕੁਝ ਘਰਾਂ ਵੱਲੋਂ ਗਟਰਾਂ ਦਾ ਪਾਣੀ ਛੱਡ-ਛੱਡ ਕੇ ਗੰਦਗੀ ਫੈਲਾ ਦਿੱਤੀ ਹੈ। ਇਸ ਸੰਬੰਧੀ ਸਾਨੂੰ ਦਫ਼ਤਰਾਂ ਵਿੱਚ ਖੱਜਲ ਖੁਆਰ ਹੋਣਾ ਪਿਆ ਹੈ। ਮੇਰੇ ਬੈਂਕ ਤੇ ਦੋ ਘਰ ਹਨ, ਉਹ ਇਸ ਪਾਸੇ ਰਾਜ਼ੀ ਨਾਮ ਦੇ ਸੜਕ ਤੇ ਪਾਣੀ ਦੀ ਛਟਾਂਗੇ ਤੇ ਦੂਜੇ ਦੇ ਸੜਕ ਪੂਰੇ ਲੈਵਲ ਅਨੁਸਾਰ ਬਣ ਰਹੇ ਹਨ। ਪਿੰਡ ਵਾਸੀਆਂ ਵੱਲੋਂ ਆਪਣੇ ਖਰਚੇ ਤੇ ਇੰਟਰਲੋਕ ਲਗਾਈ ਜਾ ਰਹੀ ਹੈ। ਸਾਰਿਆਂ ਨੂੰ ਇਸ ਦੀ ਸੁਵਿਧਾ ਹੋਵੇਗੀ ਤੇ ਮੈਂ ਅਪੀਲ ਕਰਦਾ ਹਾਂ ਕਿ ਸਾਰੇ ਲੋਕ ਸਹਿਯੋਗ ਦੇਣ ਤਾਂ ਕਿ ਮੁਸ਼ਕਿਲ ਦਾ ਹੱਲ ਹੋ ਸਕੇ। ਉਹਨਾਂ ਆਖਿਰ 'ਚ ਕਿਹਾ ਕਿ ਹਲਕਾ ਚਾਰਜ ਹਰਸਿਮਰਨ ਸਿੰਘ ਘੁੰਮਣ ਦੇ ਧਿਆਨ ਵਿੱਚ ਵੀ ਲਿਆਂਦਾ ਸੀ, ਲੇਕਿਨ ਉਹਨਾਂ ਨੇ ਵੀ ਕੋਈ ਧਿਆਨ ਨਹੀਂ ਦਿੱਤਾ। ਜਦੋਂ ਬੀਡੀਓ ਦਫ਼ਤਰ ਢਿਲਵਾਂ ਦੇ ਸੁਪਰਡੈਂਟ ਪਵਿੱਤਰ ਸਿੰਘ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸੋਮਵਾਰ ਨੂੰ ਦੋਨਾਂ ਧਿਰਾਂ ਨੂੰ ਬੁਲਾਇਆ ਗਿਆ ਹੈ। ਪ੍ਰਿਆ ਸਿੱਧੂ ਭੁਲੱਥ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਕੀ ਨਾਂ ਤੁਹਾਡਾ?
ਜੋਗਿੰਦਰ ਸਿੰਘ ਜੀ।
ਹਾਂਜੀ, ਪੁੱਤਰ?
ਜੀਤ ਸਿੰਘ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਆ?
ਸ਼ਾਹਪੁਰ ਪੀਰਾਂ ਦੇ।
ਬਲਾਕ ਤੁਹਾਨੂੰ ਕਿਹੜਾ ਲੱਗਦਾ ਜੀ?
ਬਲਾਕ ਢਿਲਵਾਂ ਜੀ।
ਥਾਣਾ?
ਥਾਣਾ ਵੀ ਢਿਲਵਾਂ।
ਹਾਂਜੀ, ਕੀ ਤੁਹਾਡਾ ਮੁੱਦਾ ਕੀ ਹੈ ਜੀ ਹੁਣ?
ਮੁੱਦਾ ਸਾਡਾ ਪਾਣੀ ਦਾ ਹੀ ਹੈ ਜੀ।
ਗਲੀ ਦੀ ਜਿਹੜੀ ਹੈ ਨਿਕਾਸੀ, ਉਹਦਾ ਮੁੱਦਾ?
ਹਾਂਜੀ, ਹਾਂਜੀ।
ਤੇ ਕੀ ਚਾਹੁੰਦੇ ਤੁਸੀਂ ਸਰਕਾਰ ਤੋਂ?
ਅਸੀਂ ਸਰਕਾਰ ਤੋਂ ਚਾਹੁੰਦੇ ਜੀ ਸਾਡਾ ਪਹਿਲਾਂ ਪਾਣੀ ਦਾ ਸੀਵਰ ਦਾ ਪ੍ਰਬੰਧ ਕੀਤਾ ਜਾਵੇ।
ਅੱਛਾ।
ਫਿਰ ਇਹ ਗਲੀ ਵੀ ਬਣ ਜਾਵੇ।
ਠੀਕ ਆ।
ਤੇ ਬਾਕੀ ਪੀਣ ਵਾਲੇ ਪਾਣੀ ਦਾ ਵੀ ਮੁਹੱਈਆ ਕਰਵਾਇਆ ਜਾਵੇ। ਇੱਥੇ ਕੋਈ ਪ੍ਰਬੰਧ ਨਹੀਂ ਪੀਣ ਵਾਲੇ ਪਾਣੀ ਦਾ।
ਕਿੰਨੇ ਘਰ ਆ ਤੁਹਾਡੇ ਜੀ ਇੱਥੇ?
ਇੱਥੇ 20 ਘਰ ਆ ਜੀ।
ਅੱਛਾ।
ਠੀਕ ਹੈ ਜੀ।
ਕੁਲਵਿੰਦਰ ਕੌਰ।
ਹਾਂਜੀ, ਕੀ ਮੁੱਦਾ ਤੁਹਾਡੀ ਗਲੀ ਦਾ ਜੀ?
ਮੁੱਦਾ ਇਹੀ ਹੈ ਜੀ, ਸਾਡੇ ਨਾ ਪਾਣੀ ਦਾ ਹੀ ਆ।
ਅੱਛਾ, ਪਾਣੀ ਦੀ ਨਿਕਾਸੀ ਨਹੀਂ ਹੈਗੀ?
ਨਹੀਂ।
ਅੱਛਾ, ਕੀ ਚਾਹੁੰਦੇ ਸਰਕਾਰ ਤੋਂ, ਕੀ ਚਾਹੁੰਦੇ ਤੁਸੀਂ?
ਸਰਕਾਰ ਕੋਲ ਅਸੀਂ ਇਹ ਚਾਹੁੰਦੇ, ਸਾਡੇ ਪੈਪ ਜਾਣੀ ਕਿ ਪੈ ਕੇ ਤੇ ਸਾਡਾ ਪਾਣੀ ਦਾ ਕੀਤਾ ਜਾਵੇ, ਗਲੀ ਰੋਕੀ ਜਾਵੇ।
ਗਲੀ ਰੋਕੀ ਜਾਵੇ ਤੇ ਰਿਸੀਵਰ ਪੈ ਜਾਣ, ਪਾਣੀ ਦੀ ਨਿਕਾਸੀ ਮਿਲ।
ਪਾਣੀ ਵਾਟਰ ਸਪਲਾਈ ਦੀ ਹੈਗੀ ਜੀ ਇੱਥੇ ਸਹੂਲਤ?
ਨਹੀਂ।
ਨਹੀਂ ਜੀ।
ਅੱਛਾ, ਪੰਚਾਇਤੀ ਇੱਥੇ ਪੈਲੀ ਹੈਗੀ ਹੈ ਕੋਈ?
ਹਾਂਜੀ, ਪੰਚਾਇਤੀ ਪੈਲੀ ਹੈਗੀ।
ਠੀਕ ਹੈ। ਤੁਹਾਡਾ ਜੀ?
ਮੇਰਾ ਨਾਮ ਗੁਰਮੇਲ ਸਿੰਘ ਜੀ।
ਸਨ ਆਫ ਕਿੱਥੇ ਦੇ ਰਹਿਣ ਵਾਲੇ ਆ?
ਜੀਤ ਸਿੰਘ। ਸ਼ਾਹਪੁਰ ਪੀਰੇ।
ਅੱਛਾ ਜੀ, ਤੇ ਕੀ ਮੁੱਦਾ ਹੈ ਤੁਹਾਡਾ ਜੀ ਗਲੀ ਦਾ?
ਮੁੱਦਾ ਸਾਡਾ ਇਹੋ ਹੀ, ਸਾਡਾ ਪਾਣੀ ਦੀ ਬਹੁਤ ਜ਼ਿਆਦਾ ਤੰਗੀ ਹੈ। ਪਾਣੀ ਸਾਡੇ ਘਰਾਂ 'ਚ ਆਉਂਦਾ ਵਾ, ਨੀਆਂ ਸਾਡੀਆਂ 'ਚ ਪਾਣੀ ਛੱਡਣ ਦੇ ਆ। ਪਿੰਡ ਵਾਲੇ ਸਾਡੇ ਨਾਲ ਬਹੁਤ ਜ਼ਿਆਦਾ ਲਾਗਤਬਾਜ਼ੀ ਕਰਨ ਦੇ ਜੀ।
ਤੇ ਇਸ ਸੰਬੰਧੀ ਕੋਈ BDO ਦਫ਼ਤਰ ਜਾਂ SDM ਨੂੰ ਸ਼ਿਕਾਇਤ ਦਿੱਤੀ ਤੁਸੀਂ?
10 ਜੁਲਾਈ ਨੂੰ
ਲਿਖਤੀ
ਹਾਂਜੀ, ਬਹੁਤ ਸ਼ਿਕਾਇਤ।
ਦੋ ਐਪਲੀਕੇਸ਼ਨਾਂ
ਦਿੱਤੀ ਹੈ?
ਹਾਂਜੀ।
ਅੱਛਾ, ਉਹਦੀ ਕੋਈ ਸੁਣਵਾਈ ਹੋਈ ਹੈ?
ਕੋਈ ਸੁਣਵਾਈ ਨਹੀਂ ਹੋਈ ਸਾਡੀ।
ਹੁਣ ਤੁਸੀਂ ਕੀ ਚਾਹੁੰਦੇ, ਸਰਕਾਰ ਤੋਂ ਕੀ ਮੰਗ ਚਾਹੁੰਦੇ ਆ?
ਸਰਕਾਰ ਤੋਂ ਮੰਗ ਇਹ ਚਾਹੁੰਦੇ, ਸਾਡੇ ਗਲੀ ਜਿਹੜੀ ਸਾਡਾ ਪਾਣੀ ਜਿਹੜਾ ਕਿ ਨਿਕਾਸ ਕੀਤਾ ਜਾਵੇ, ਪਾਣੀ ਸਾਡਾ ਬਾਹਰ ਜਾਵੇ।
ਸੀਵਰੇਜ ਪਾਇਆ ਜਾਵੇ,
ਪਾਣੀ ਸਾਡੇ ਖਲੋ ਜਾਂਦਾ ਘਰਾਂ 'ਚ ਆਣ ਕੇ, ਸਾਡੇ ਪਾਣੀ ਕੋ ਨੀਹਾਂ 'ਚ ਬਹਿ ਜਾਂਦੇ ਆਣ, ਮੀਂਹ ਪਾਣੀ ਪੈ ਜਾਂਦਾ ਨੀਹਾਂ 'ਚ, ਸਾਡੇ ਮੀਂਹ ਪੈਣ ਦੇ ਨਾਲ ਅੰਦਰ ਵੀ ਪਾਣੀ ਆ ਜਾਂਦਾ ਜੀ।
ਇੱਥੇ ਤੁਹਾਡੇ ਟੈਂਕੀ ਲੱਗੀ ਪਾਣੀ ਵਾਲੀ ਕੋਈ?
ਸਾਡੇ ਪਾਣੀ ਕੀ ਨਹੀਂ, ਡਾਣੇ 'ਚ ਲੱਗੀ ਹੈ, ਸਾਡੇ ਇੱਥੇ ਨਹੀਂ ਮਿਲੀ।
ਪੀਣ ਵਾਲਾ ਪਾਣੀ ਇੱਥੇ ਮੁਹੱਈਆ ਹੈਗਾ?
ਹਾਂ, ਕੋਈ ਪਾਣੀ ਨਹੀਂ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ ਇਸ ਸੰਬੰਧੀ?
ਸਰਕਾਰ ਨੇ ਇਹ ਚਾਹੁੰਣਾ ਚਾਹੁੰਦੇ ਪਾਣੀ ਸਾਨੂੰ ਕੋਈ ਸਾਫ਼ ਮਿਲੇ ਪੀਣ ਨੂੰ।
ਠੀਕ ਹੈ।
ਟੈਂਕੀ ਕੀਤੀ ਜਾਵੇ।
ਟੈਂਕੀ ਲੱਗੀ ਆ ਸਾਡੇ ਪਿੰਡ 'ਚ, ਹੋਵੇ ਮਾੜਾ ਮਾੜਾ ਨਿਕਾਸ ਪਿੰਡ ਦੇ ਵਿੱਚ ਪਾਣੀ ਦਾ, ਪੀਣ ਵਾਲੇ ਦਾ ਵੀ ਹੋਵੇ। ਆਹ ਜਿਹੜਾ ਪਾਣੀ ਸਾਡੇ ਖਲੋਂਦਾ ਛੱਪੜਾਂ ਘਰਾਂ ਦੇ ਵਿੱਚ ਜਾਂ ਸਾਨੂੰ ਬਹੁਤ ਖਤਰਾ ਪਾਣੀ ਦਾ, ਗੰਦਾ ਪਾਣੀ, ਮੱਛਰ ਬਹਿੰਦਾ ਆਣ ਕੇ ਜਦੋਂ ਅਤੇ ਬਹੁਤ ਬਿਮਾਰੀਆਂ ਫੈਲਣ ਦਾ ਡਰ ਸਾਨੂੰ।
ਬਿਮਾਰੀਆਂ ਲੱਗਣ ਦਾ ਡਰ ਹੈ। ਠੀਕ। ਹਾਂਜੀ, ਕੀ ਨਾਂ ਤੁਹਾਡਾ ਜੀ?
ਲਖਵੀਰ ਕੌਰ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਸ਼ਾਹਪੁਰ ਪੀਰਾ।
ਹਾਂਜੀ, ਕੀ ਤੁਹਾਡੀ ਗਲੀ ਦਾ ਕੀ ਮੁੱਦਾ ਆ?
ਗਲੀ ਦਾ ਮੁੱਦਾ ਵੀ ਇਹਨਾਂ ਨੇ ਅੰਡਰਲੋਕ ਬਿਨ ਪੁੱਛੇ ਤੋਂ ਪੱਟ ਲਈ ਆ ਤੇ ਇਹਨਾਂ ਨੇ, ਸਾਡੇ ਪਿਛਲੇ ਘਰਾਂ ਵਾਲਿਆਂ ਨੇ।
ਕਿਹਨਾਂ ਨੇ ਪੁੱਟੀ? ਅੱਛਾ ਜੀ।
ਤੇ ਬੋਰਡ ਦਾ ਨਾਮ ਲੈ ਲਓ, ਬੋਰਡ
ਤੇ ਬੋਹੜ ਸਿੰਘ ਨੇ ਪਟਾਈ ਆ।
ਠੀਕ ਆ। ਅੱਛਾ ਜੀ।
ਕਿਆ ਪੁਲਿਸ ਵਿੱਚ ਆ,
ਪੁਲਿਸ ਵਿੱਚ ਆ।
ਅੱਛਾ ਜੀ।
ਹਾਂਜੀ ਹਾਂਜੀ, ਤੇ ਉਹਨਾਂ
ਉਹਨੇ ਵਰਦੀ ਤੋਂ ਹੱਥ ਦਿਖਾ ਕੇ ਕੰਮ ਕੀਤਾ।
ਅੱਛਾ।
ਨੇ ਪਟਾ ਦਿੱਤੀ ਹੋਈ ਆ, ਕਿਸੇ ਨੂੰ ਪੁੱਛਿਆ ਨਹੀਂ, ਪਰਮਿਸ਼ਨ ਨਹੀਂ ਲਈ।
ਹਾਂਜੀ। ਤੁਹਾਡੇ ਪਾਣੀ ਦੀ ਨਿਕਾਸੀ ਹੈਗੀ ਆ?
ਹਾਂਜੀ, ਪਾਣੀ ਦੀ ਨਿਕਾਸੀ ਕੋਈ ਨਹੀਂ ਹੈਗੀ।
ਕੋਈ ਪਿੰਡ 'ਚ ਪੰਚਾਇਤੀ ਛੱਪੜ ਕੋਈ ਹੈ?
ਨਾ, ਨਾ ਜੀ, ਕੋਈ ਨਹੀਂ ਸਾਨੂੰ।
ਕੋਈ ਪਿੰਡ ਦੇ ਟੈਂਕੀ ਪਾਣੀ ਦੀ?
ਨਾ ਜੀ, ਕੋਈ ਨਹੀਂ।
ਠੀਕ ਹੈ।
ਹਾਂਜੀ।
ਸਰਕਾਰ ਤੋਂ ਕੀ ਮੰਗ ਚਾਹੁੰਦੇ ਤੁਸੀਂ?
ਅਸੀਂ ਪਾਣੀ ਚਾਹੁੰਦੇ ਹਾਂ ਵੀ ਸਾਡੇ ਪੀਣ ਵਾਲਾ ਪਾਣੀ ਮਿਲ ਜਾਵੇ ਅਤੇ
ਪੀਣ ਲਈ ਪਾਣੀ ਮੁਹੱਈਆ ਕਰਵਾਇਆ ਜਾਵੇ।
ਅੱਛਾ।
ਗਲੀ ਜਿਹੜੀ ਆ ਰੋਕੀ ਜਾਵੇ, ਉਹਨਾਂ ਚਿਰ ਰਿਸੀਵਰ ਪੈ ਜਾਣ। ਹਾਂਜੀ
ਸੀਵਰੇਜ ਨਹੀਂ ਤੁਹਾਡੇ ਪਿਆ ਨਾ?
ਨਹੀਂ ਜੀ।
ਹਾਂਜੀ, ਨਹੀਂ ਜੀ।
ਠੀਕ ਹੈ।
ਹਾਂਜੀ।
ਕਹਿਣ ਦਾ ਮਤਲਬ ਵੀ ਗਲੀ ਦੀ ਨਿਕਾਸੀ ਹੈ ਨਹੀਂ ਗੀ।
ਹਾਂਜੀ, ਹੈ ਨਹੀਂ ਜੀ।
ਠੀਕ
ਹਾਂਜੀ।
ਮੈਂਬਰ ਸਾਹਿਬ, ਕੀ ਨਾਂ ਤੁਹਾਡਾ?
ਮੇਰਾ ਨਾਮ ਬਲਕਾਰ ਸਿੰਘ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਸ਼ਾਹਪੁਰ ਪੀਰੇ ਦੇ।
ਅੱਛਾ, ਸਰਕਾਰ ਨੂੰ ਕੀ ਮੰਗ ਚਾਹੁੰਦੇ ਆ ਵੀ ਇੱਥੇ ਸੀਵਰੇਜ ਨਹੀਂ ਪਿਆ ਹੈਗਾ ਗਲੀ ਵਿੱਚ, ਗਲੀ ਜਿਹੜੀ ਆ ਖਰਾਬ ਹੋਈ ਆ, ਪਾਣੀ ਖੜਾ ਹੁੰਦਾ ਆ, ਮੱਛਰ ਦਾ ਵੀ ਮਾਹੌਲ ਅੱਜ ਕੱਲ੍ਹ ਹੈਗਾ ਆ, ਬਿਮਾਰੀਆਂ ਲੱਗਣ ਦਾ ਡਰ ਹੈਗਾ ਆ, ਤੇ ਕੀ ਚਾਹੁੰਦੇ ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ?
ਸਰਕਾਰ ਨੂੰ ਕਹਿਣਾ ਚਾਹੁੰਦੇ ਵੀ ਜਿਹੜਾ ਇਹਨਾਂ ਦਾ ਪਾਣੀ ਦਾ, ਪਾਣੀ ਬਾਹਰ ਨਹੀਂ ਨਿਕਲਦਾ, ਇਹਨਾਂ ਦਾ ਘਰਾਂ ਦੇ ਵਿੱਚੋਂ ਪਾਣੀ ਬਾਹਰ ਨਿਕਲ ਜਾਵੇ। ਆਹ ਮਤਲਬ ਮੰਗ ਆ ਸਾਡੀ ਤੇ ਇਹਨਾਂ ਦਾ ਜਿਹੜਾ ਘਰਾਂ 'ਚ ਪਾਣੀ ਰੁਕਦਾ ਵਾ, ਇਹ ਬਾਹਰ ਨਿਕਲ ਜਾਵੇ ਤੇ ਇਹਨਾਂ ਦੀ ਗਲੀ ਜਿਹੜੀ ਆ ਮਤਲਬ ਵੱਜ ਜਾਵੇ।
ਇਹ ਕਿੱਥੋਂ ਦਾ, ਕਿਹੜੇ ਡਿਸਟ੍ਰਿਕਟ ਦਾ, ਕਿੱਥੇ ਕਿਹੜੇ ਜ਼ਿਲ੍ਹੇ ਦਾ ਮੁੱਦਾ ਹੈ ਜੀ?
ਇਹ ਜ਼ਿਲ੍ਹਾ ਜੀ ਕਪੂਰਥਲਾ।
ਅੱਛਾ, ਤੇ ਜਿਹੜਾ ਵਾਟਰ ਸਪਲਾਈ ਦਾ ਵੀ ਇੱਥੇ ਹੈਗਾ ਜੀ ਕੋਈ?
ਨਹੀਂ, ਵਾਟਰ ਸਪਲਾਈ ਦਾ ਕੋਈ ਨਹੀਂ।
ਤੇ ਸਰਕਾਰ ਨੂੰ ਮੰਗ ਕਰਦੇ ਆ ਤੁਸੀਂ ਵੀ ਵਾਟਰ ਸਪਲਾਈ ਦਾ ਵੀ ਮੁਹੱਈਆ ਕਰਾਈ ਜਾਵੇ ਇਹਨਾਂ ਨੂੰ?
ਹਾਂਜੀ, ਵਾਟਰ ਸਪਲਾਈ ਲੱਗ ਜੇ ਤਾਂ ਬਹੁਤ ਵਧੀਆ ਜੀ। ਪਾਣੀ ਸਭ ਨੂੰ ਪਤਾ ਵੀ ਪਾਣੀ ਖਰਾਬ ਹੋ ਚੁੱਕੇ ਆ।
ਹਾਂਜੀ। ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਮਨਜੀਤ ਸਿੰਘ ਆ ਜੀ।
ਹਾਂਜੀ, ਵਾਸੀ ਕਿੱਥੇ ਦੇ ਰਹਿਣ ਵਾਲੇ ਆ?
ਸ਼ਾਹਪੁਰ ਪੀਰੇ ਦੇ ਨਿਵਾਸੀ ਆ ਜੀ ਅਸੀਂ।
ਅੱਛਾ ਜੀ।
ਸਾਡਾ ਜੀ ਸੰਨ 92 ਤੋਂ ਪੰਚਾਇਤ ਵੱਖਰੀ ਹੋਈ।
ਹਾਂਜੀ।
ਪਹਿਲਾਂ ਸਾਡੀ ਪੰਚਾਇਤ ਤਿੰਨ ਪਿੰਡਾਂ ਦੀ ਸੀ, ਘੁੱਲੂਵਾਲ, ਗਡਾਣਾ, ਸ਼ਾਹਪੁਰ ਪੀਰਾ।
ਅੱਛਾ ਜੀ।
ਸੰਨ 92 ਦੇ ਵਿੱਚ ਅਸੀਂ ਜਦੋਜਹਿਦ ਕਰਕੇ ਆਪਣੀ ਪੰਚਾਇਤ ਵੱਖਰੀ ਕਰਾਈ ਆ। ਇੱਥੇ ਤਕਰੀਬਨ ਸਾਡਾ ਜਿਹੜਾ ਸ਼ਾਹਪੁਰ ਪੀਰਾ ਵਾ, ਉਹਦੀ 25 ਘਰਾਂ ਦੀ ਆਬਾਦੀ ਇਕੱਠੀ ਆ ਤੇ ਉਸ ਤੋਂ ਬਾਅਦ ਆਪੋ ਆਪਣੀਆਂ ਜ਼ਮੀਨਾਂ ਦੇ ਵਿੱਚ ਲੋਕ ਬੈਠੇ ਆ, ਸ਼ਾਹਪੁਰ ਪੀਰੇ ਦੇ ਵਿੱਚ ਹੀ ਆ, ਥੱਲੇ ਨੂੰ ਆ ਜਿੰਨੇ ਵੀ ਆ। ਪਰ ਸਾਡਾ ਜਿਹੜਾ ਅੱਜ ਤੱਕ ਕਿਸੇ ਵੀ ਸਰਕਾਰ ਨੇ, ਕਿਸੇ ਪੰਚਾਇਤ ਨੇ ਸਾਡੇ ਪਿੰਡ ਦਾ ਕੋਈ ਡਿਵੈਲਪਮੈਂਟ ਨਹੀਂ ਕੀਤੀ, ਵਿਕਾਸ ਨਹੀਂ ਕੀਤਾ।
ਅੱਛਾ।
ਇਸ ਕਰਕੇ ਅਸੀਂ ਬਹੁਤ ਜ਼ਿਆਦਾ ਤੰਗ ਹੋਏ ਆ। ਆ ਥੋੜੇ ਚਿਰ ਦੀ ਗੱਲ ਆ ਵੀ ਆ ਜਿੱਥੇ ਇਸ ਵਕਤ ਆ ਸੰਗਤ ਸੇਵਾ ਦੇ ਵਿੱਚ ਲੱਗੀ ਹੋਈ ਆ, ਇੱਥੇ ਇੱਕ ਛੱਪੜ ਬਣ ਚੁੱਕਾ ਸੀ ਜਿਹਦਾ ਇੱਥੇ ਪਾਣੀ ਦਾ ਨਿਕਾਸ ਨਹੀਂ ਸੀਗਾ। ਇੱਥੇ ਤਕਰੀਬਨ ਜਦੋਜਹਿਦ ਕਰਕੇ ਅਸੀਂ ਆ 10-20 ਹਜ਼ਾਰ ਇੱਟ ਲਵਾਈ ਸੀ, ਲੌਕ ਇੱਟ। ਤੇ ਇਹ ਜਿਹੜੀ ਆ ਲੌਕ ਇੱਟ ਦੇ ਉੱਤੇ ਆ ਜਿਹੜੇ ਮੇਰੇ ਬੈਕ ਸਾਈਡ ਦੋ ਘਰ ਆ, ਇਹਨਾਂ ਨੇ ਗਟਰਾਂ ਦਾ, ਟੋਇਲਟਾਂ ਦਾ, ਮੋਟਰਾਂ ਛੱਡ ਛੱਡ ਕੇ ਇੱਥੇ ਛੱਪੜ ਬਣਾ ਛੱਡਿਆ ਸੀਗਾ, ਜਿਹਦਾ ਸਾਰੇ ਪਿੰਡ ਨੂੰ ਬਹੁਤ ਜ਼ਿਆਦਾ ਨੁਕਸਾਨ ਸੀ, ਬਿਮਾਰੀ ਫੈਲਣ ਦਾ ਖਦਸ਼ਾ ਬਣਿਆ ਹੋਇਆ ਸੀ। ਇਸ ਕਰਕੇ ਇਹ ਵੀ ਇਸ ਗੱਲ ਨੂੰ ਚਾਹੁੰਦੇ ਸਨ ਵੀ ਸਾਡਾ ਕੋਈ ਕਿਤੇ ਪਾਣੀ ਦਾ ਨਿਕਾਸ ਹੋਵੇ ਤੇ ਅਸੀਂ ਚਾਹੁੰਦੇ ਸਾਂ ਕਿ ਸਾਡਾ ਰਸਤਾ ਸਾਫ਼ ਹੋਣਾ ਚਾਹੀਦਾ ਹੈ। ਇਸ ਵਕਤ ਇਹ ਸਾਡਾ ਜਿਹੜਾ ਇੱਕ ਦੂਜੇ ਦੇ ਨਾਲ ਸਾਡਾ ਆਪੋ ਵਿੱਚ ਦੀ ਝਗੜਾ ਚੱਲ ਪਿਆ। ਸਾਡਾ ਝਗੜਾ ਚੱਲਣ ਦੇ ਕਾਰਨ ਸਾਨੂੰ ਥਾਣੇ ਵੀ ਜਾਣਾ ਪਿਆ, ਸਾਨੂੰ ਬੀਡੀਓ ਬਲਾਕ ਦੇ ਵਿੱਚ ਵੀ ਜਾਣਾ ਪਿਆ, ਪਰ ਕਿਸੇ ਨੇ ਵੀ ਸਾਡਾ ਮਸਲਾ ਹੱਲ ਨਹੀਂ ਕੀਤਾ। ਆਖਰਕਾਰ ਪਤਵੰਤੇ ਸੱਜਣਾ ਨੇ ਰਲ ਕੇ ਸਾਡਾ 5 ਤਰੀਕ ਨੂੰ ਪਰਸੋਂ ਰਾਜੀਨਾਮਾ ਕਰਾ ਦਿੱਤਾ, ਜਿਹਦੀ ਕਾਪੀ ਮੇਰੇ ਕੋਲ ਆ। ਇਸ ਦੇ ਉੱਤੇ ਦੋਵਾਂ ਧਿਰਾਂ ਦੇ ਸਾਈਨ ਹੋਏ ਆ। ਉਹ ਜਿਹੜੇ ਮੇਰੀ ਬੈਕ ਸਾਈਡ ਦੋ ਘਰ ਆ, ਉਹ ਇਸ ਰਾਜੀਨਾਮੇ ਦੇ ਵਿੱਚ ਮੰਨੇ ਆ ਕਿ ਅਸੀਂ ਸੜਕ ਦੇ ਉੱਤੇ ਇੱਕ ਟਿੱਪ ਵੀ ਪਾਣੀ ਨਹੀਂ ਛੱਡਾਂਗੇ ਔਰ ਸੜਕ ਆ ਜਿਹੜੀ ਉਹ ਉੱਚੀ ਨਹੀਂ ਕੀਤੀ ਜਾਵੇਗੀ, ਬਿਲਕੁਲ ਲੈਵਲ ਦੇ ਵਿੱਚ ਸੜਕ ਆ ਜਿਹੜੀ ਉਹ ਬਣ ਰਹੀ ਆ। ਕਿਉਂਕਿ ਸਾਡੇ ਬੱਚੇ ਪੜ੍ਹਨ ਵਾਲੇ ਜਿਹੜੇ ਸੀ, ਉਹ ਜਦੋਂ ਘਰੋਂ ਨਿਕਲਦੇ ਸੀ ਤਿਆਰ ਹੋ ਕੇ ਤੇ ਇੱਥੇ ਆਣ ਕੇ ਡਿੱਗ ਜਾਂਦੇ ਸੀ ਤੇ ਬੱਚੇ ਰੋਂਦੇ ਹੋਏ ਫੇਰ ਘਰ ਨੂੰ ਵਾਪਸ ਚਲੇ ਜਾਂਦੇ ਸੀ। ਕਈ ਵਾਰ ਮੈਂ ਇੱਥੇ 2-3 ਵਾਰ ਆਪ ਡਿੱਗਿਆ ਇਸ ਪਾਣੀ ਦੇ ਵਿੱਚ, ਮੇਰੀ ਲੱਤ ਦੇ ਉੱਤੇ ਸੱਟ ਲੱਗੀ ਹੋਈ ਆ। ਇਸ ਕਰਕੇ ਅਸੀਂ ਸਾਰੇ ਪਿੰਡ ਵਾਸੀਆਂ ਨੇ ਸਰਕਾਰ ਨੂੰ ਪਛਾੜਦੇ ਹੋਏ ਅਸੀਂ ਕਿਹਾ ਵੀ ਸਰਕਾਰ ਨੇ ਕਿਸੇ ਨੇ ਸਾਡੀ ਸੁਣਨੀ ਨਹੀਂ, ਅਸੀਂ ਆਪੋ ਵਿੱਚ ਦੀ ਸਾਰੇ ਥੋੜੇ ਥੋੜੇ ਪੈਸੇ ਪਾ ਕੇ ਆਪਣੇ ਖਰਚੇ ਦੇ ਉੱਤੇ ਇਹ ਜਿਹੜੀ ਲੋਕੇਟ ਆ ਇਹ ਲਾ ਰਹੇ ਆ। ਪਹਿਲਾਂ ਇੱਥੇ ਇੱਕ ਟਰਾਲੀ ਮਿੱਟੀ ਦੀ ਪਾਈ ਆ, ਜਿੱਥੇ ਛੱਪੜ ਬਣਿਆ ਹੋਇਆ ਸੀਗਾ ਸੜਕ ਦੇ ਵਿੱਚ, ਇਹਨੂੰ ਪੱਧਰਾ ਕਰਕੇ ਅੱਜ ਇਹ ਜਿਹੜਾ ਸੇਵਾ ਦਾ ਕੰਮ ਚੱਲ ਰਿਹਾ ਵਾ, ਬਹੁਤ ਵਧੀਆ ਵਾ, ਸਾਰਿਆਂ ਨੂੰ ਇਸ ਦਾ ਸੁੱਖ ਹੋਵੇਗਾ। ਇਸ ਵਾਸਤੇ ਮੇਰੀ ਬੇਨਤੀ ਹੈ ਕਿ ਇਹ ਜਿਹੜਾ ਨੇਕੀ ਦਾ ਕੰਮ ਆ, ਇਹਦੇ ਵਿੱਚ ਲੱਤ ਨਹੀਂ ਡਾਹੁਣੀ ਚਾਹੀਦੀ, ਇਹਦੇ ਵਿੱਚ ਸਗੋਂ ਸਹਿਯੋਗ ਦੇਣਾ ਚਾਹੀਦਾ ਹੈ। ਇਸ ਵਾਸਤੇ ਮੈਂ ਸਾਰਿਆਂ ਨੂੰ ਪੁਰਜ਼ੋਰ ਅਪੀਲ ਕਰਦਾ ਭਈ ਆਪਣੇ ਇਰਦ ਗਿਰਦ ਨੂੰ, ਆਪਣੇ ਚੌਗਿਰਦੇ ਨੂੰ ਸਾਫ਼ ਰੱਖੀਏ, ਗਲੀਆਂ ਨਾਲੀਆਂ ਨੂੰ ਸਾਫ਼ ਰੱਖੀਏ, ਤਾਂ ਕਿ ਇੱਥੇ ਕੋਈ ਬਿਮਾਰੀ ਨਾ ਫੈਲੇ, ਕਿਸੇ ਦਾ ਡਿੱਗ ਕੇ ਨੁਕਸਾਨ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।